Bikram Majithia ਦੀ ਜ਼ਮਾਨਤ ਅਰਜ਼ੀ ਫਿਰ ਰੱਦ ਜਿਹੜੀ ਹੈ ਉਹ ਹੋ ਗਈ ਹੈ, ਉਸ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਅਹ, ਜ਼ਮਾਨਤ ਅਰਜ਼ੀ ਪਹਿਲਾਂ ਵੀ ਦੇਣ ਦੀ ਗੱਲ ਕੀਤੀ ਗਈ ਸੀ ਔਰ ਗੱਲ ਅਕਸਰ ਇਹੀ ਗੱਲ ਕਹੀ ਜਾ ਰਹੀ ਸੀ, ਕਹਿੰਦੇ ਕਿ ਜੇ ਕੋਰਟ ਦੇ ਸਹੀ ਹੋਏ ਤਾਂ ਸ਼ਾਇਦ ਜ਼ਮਾਨਤ ਮਿਲ ਜਾਏਗੀ, ਪਰ ਜ਼ਮਾਨਤ ਕੋਰਟ ਨੇ ਨਹੀਂ ਦਿੱਤੀ।
ਆ ਤੇ ਇਸ ਤੋਂ ਬ੍ਰੌਡਲੀ ਪ੍ਰਾਈਮਾ ਫੇਸੀਆ ਇਹੀ ਸਾਬਤ ਹੁੰਦਾ, ਸਿੱਧ ਹੁੰਦਾ ਕਿ ਜੋ ਕੇਸ ਉਹਨਾਂ ਦੇ ਉੱਪਰ ਪਿਆ ਹੈ, ਉਹਦੇ ਵਿੱਚ ਤੱਥ ਨੇ, ਉਹਦੇ ਵਿੱਚ ਫੈਕਟਸ ਨੇ, ਉਹ ਕੇਸ ਸਹੀ ਨੇ। ਜੇ ਉਹ ਸਹੀ ਨੇ ਤਾਂ ਹੀ ਕੋਰਟ ਨੇ, ਮੈਂ ਸਮਝਦਾ ਕਿ ਉਹਨਾਂ ਦੀ ਜ਼ਮਾਨਤ ਅਰਜ਼ੀ ਅਰਜ਼ੀ ਨੂੰ ਖਾਜ- ਖਾਰਜ ਕੀਤਾ ਹੋਏਗਾ।
ਚੰਡੀਗੜ੍ਹ ਦਾ ਬਾਰਡਰ ਨਹੀਂ ਟੱਪੇ ਹੋਣੇ, ਕਹਿੰਦੇ ਫੋਨ ਆ ਗਿਆ ਕਿ ਘਰ ਵਾਪਸੀ ਕਰੋ, ਔਰ ਜਦੋਂ ਅੰਮ੍ਰਿਤਸਰ ਪਹੁੰਚੇ ਉਹ ਸਿੱਧਾ ਘਰ ਨਹੀਂ ਗਏ, ਕਹਿੰਦੇ ਰਾਜਕੁਮਾਰ ਵੇਰਕਾ ਦੇ ਘਰ ਗਏ ਤੇ ਉੱਥੇ ਘਰ ਵਾਪਸੀ ਕੀਤੀ ਹੈ। ਔਰ ਰਾਜਕੁਮਾਰ ਵੇਰਕਾ ਕਹਿੰਦੇ ਹੋਏ ਨਜ਼ਰ ਆਏ, ਕਹਿੰਦੇ ਆਮ ਆਦਮੀ ਪਾਰਟੀ ਨੇ ਜਬਰਨ ਜੁਆਇਨਿੰਗ ਕਰਾਈ ਸੀ।
ਦੇਖੋ, ਇਸ ਤਰ੍ਹਾਂ ਹੈ ਕਿ ਮੇਰੇ ਕੋਲ ਸਾਡੇ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਮੇਅਰ ਨੇ ਮੋਤੀ ਭਾਟੀਆ ਜੀ, ਮੇਰੇ ਕੋਲ ਉਹਨਾਂ ਦਾ ਫੋਨ ਆਇਆ ਕਿ ਜੀ ਦੋ ਐਮਸੀ ਖੁਦ ਆਪ ਜੁਆਇਨ ਕਰਨਾ ਚਾਹੁੰਦੇ ਨੇ, ਤੁਹਾਡੇ ਕੋਲੇ ਅਸੀਂ ਲੈ ਅ, ਆਉਣਾ ਚਾਹੁੰਦੇ ਨੇ।
ਜੀ,
ਮੈਂ ਕਿਹਾ ਜੀ ਆਇਆਂ ਨੂੰ।
ਹੂੰ
ਆ ਗਏ, ਇੱਥੋਂ ਜੁਆਇਨ ਆਪਦੀ ਖੁਸ਼ੀ ਨਾਲ ਹੋ ਕੇ ਗਏ ਨੇ ਔਰ ਕਿਹਾ ਕਿ ਜੀ ਅਸੀਂ ਅ, ਕੰਮ ਕਰਾਂਗੇ ਪਾਰਟੀ ਲਈ, ਆਪਦੇ ਸ਼ਹਿਰ ਦੀ, ਆਪਦੇ ਵਾਰਡਾਂ ਦੇ ਲਈ। ਉਸ ਤੋਂ ਮਗਰੋਂ ਜਿਵੇਂ ਤੁਸੀਂ ਮੈਨੂੰ ਵੀ ਰਾਤੀ ਮਿਲਿਆ ਤੇ ਬਾਰਾਂ ਇੱਕ ਵਜੇ ਕੋਈ ਪੋਸਟ ਪੂਸਟ ਜੀ ਆਈ, ਉਹ ਪਈ ਦੇਖੀ। ਦੇਖੋ, ਇਸ ਤਰ੍ਹਾਂ ਹੁੰਦਾ ਹੈ ਕਿ ਸਮਾਜ ਦੇ ਵਿੱਚ ਵੀ ਤੇ ਰਾਜਨੀਤੀ ਦੇ ਵਿੱਚ ਵੀ ਹਰ ਤਰ੍ਹਾਂ ਦਾ ਬੰਦਾ ਹੁੰਦਾ ਹੈ।
ਜੀ।
ਸਮਾਜ ਦੇ ਵਿੱਚ ਵੀ, ਰਾਜਨੀਤੀ ਦੇ ਵਿੱਚ ਵੀ ਹਰ ਤਰ੍ਹਾਂ ਦਾ ਬੰਦਾ ਹੁੰਦਾ। ਕੋਈ ਜ਼ਬਾਨ ਦਾ ਪੱਕਾ ਹੁੰਦਾ, ਕੋਈ ਸਟੈਂਡ ਦਾ ਪੱਕਾ ਹੁੰਦਾ ਤੇ ਕਈ ਇਹੋ ਜਿਹੇ ਹੁੰਦੇ ਨੇ ਜਿਹੜੇ ਥਾਲੀ ਦੇ ਬੈਂਗਣ ਵਾਂਗੂ ਜਿੱਧਰ ਨੂੰ ਮਾੜੀ ਝੋਲ ਪੈ ਗਈ, ਉੱਧਰ ਨੂੰ ਰੁੜ ਗਏ। ਸੋ ਇਹੋ ਜਿਹਿਆਂ ਦਾ ਨਾ ਇੱਧਰ ਕੋਈ ਵੈਲਿਊ ਹੁੰਦੀ ਹੈ, ਨਾ ਉੱਧਰ ਕੋਈ ਵੈਲਿਊ ਹੁੰਦੀ ਹੈ। ਇੱਥੇ ਆਪ ਆ ਕੇ ਪਾਰਟੀ ਆਫਿਸ ਦੇ ਵਿੱਚ ਸ਼ਾਮਲ ਹੋ ਕੇ ਗਏ ਨੇ ਤਿੰਨ ਸੌ ਕਿਲੋਮੀਟਰ ਦੂਰੋਂ, ਤੇ ਉੱਥੋਂ ਉਹ ਰਾਜਕੁਮਾਰ ਵੇਰਕਾ ਦੇ ਘਰ ਗਏ ਨੇ ਕਿ ਰਾਜਕੁਮਾਰ ਉਹਨਾਂ ਦੇ ਵੇਰਕਾ ਦੇ ਘਰੇ ਗਿਆ ਹੈ। ਇਹ ਤਾਂ ਖੈਰ ਤੁਸੀਂ ਦੱਸ ਰਹੇ ਹੋ ਮੈਨੂੰ, ਪਰ ਸਵਾਲ ਇਹ ਹੈ ਵੀ ਸਟੈਂਡ ਹੈ ਜਿਹੜਾ, ਪਰ ਉਹਦੇ ਨਾਲ ਜਿਹੜੇ ਜਿਹੜੇ ਇੰਨੇ ਸਟੈਂਡ ਦੇ ਕੱਚੇ ਨੇ, ਉਹਨਾਂ ਤੋਂ ਮੈਂ ਸਮਝਦਾ ਕਿ ਇੱਧਰ ਵੀ ਕੁਝ ਨਹੀਂ ਸੰਵਰਨਾ ਸੀਗਾ। ਸੋ ਇਹ ਤਾਂ ਜੋ ਹੁੰਦਾ ਜਿਵੇਂ ਹੁੰਦਾ ਠੀਕ ਹੀ ਹੈ। ਹਾਂਜੀ, ਹੋਰ
ਠੀਕ ਹੈ ਜੀ।
ਬਸ ਜੀ, ਚਲੋ।
ਆਪ ਜੀ, ਫਲੱਡ ਨੂੰ ਲੈ ਕੇ ਜੀ ਬੜੇ ਹਾਲਾਤ ਜਿਹੜੇ ਬੜੇ ਖਰਾਬ ਹੋ ਰਹੇ ਨੇ, ਉਹਦੇ ਵਾਸਤੇ ਕੀ ਕਰਨਾ, ਕਿਉਂਕਿ ਅਸਲ 'ਚ ਟੈਂਕ ਦਾ ਨੁਕਸਾਨ ਖਾਸ।
ਸਰਕਾਰ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਹੋਏ ਨੇ। ਸਾਰੀ civil administration, police administration, in fact ਸਾਡੇ ਜਿਹੜੇ ਮਿਨਿਸਟਰਸ, ਐਮਐਲਏਜ਼ ਔਰ ਸਾਡੇ ਪਾਰਟੀ ਵਰਕਰਸ ਔਰ ਅਹੁਦੇਦਾਰ ਵੀ ਨੇ, ਉਹਨਾਂ ਨੂੰ ਵੀ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ। ਮੈਂ ਸਮਝਦਾ ਕਿ ਅ, ਅ, ਇੰਤਜ਼ਾਮ ਪੁਖਤਾ ਨੇ, ਪਰ ਕਿਉਂਕਿ ਕਈ ਦਿਨਾਂ ਦੀ ਬਾਰਿਸ਼ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਉੱਪਰਲੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਪੈ ਰਹੀ ਹੈ, ਉਹਦੇ ਕਰਕੇ ਕੁਝ ਕੁ ਏਰੀਆਜ਼ ਦੇ ਵਿੱਚ ਹਾਲਾਤ ਗੰਭੀਰ ਬਣੇ ਹੋਏ ਨੇ, ਪਰ as of now situation is under control ਜੀ।
ਪ੍ਰਧਾਨ ਸਾਹਿਬ, ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਗਈ ਆ ਬਲਾਕ ਸੰਮਤੀ ਦੀ, ਅਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ, ਕੀ ਇਹ ਸਰਪੰਚਾਂ ਦੇ ਜਿਹੜੇ ਹੈਗੇ ਪੈਟਰਨ ਤੇ ਅਹ ਲੜੋਗੇ ਜਾਂ ਜਿਵੇਂ ਉਹ- ਉਹਨਾਂ ਨੂੰ ਕਿਹਾ ਸੀ ਪਿੰਡ ਵਾਲੇ ਜਿਵੇਂ ਅਹ, ਚੁਣਦੇ ਜਾਂ ਚੋਣ ਨਿਸ਼ਾਨ ਤੇ ਲੜੋਗੇ?
ਅਮਨ ਜੀ, ਅਮਨ ਜੀ, ਜਦੋਂ ਤੁਸੀਂ ਵਿਪਕਸ਼ ਹੁੰਦੇ, ਅਮਨ ਜੀ, ਜਦੋਂ ਤੁਸੀਂ ਵਿਪਕਸ਼।
ਨਹੀਂ, ਇਹ ਜਿਹੜੀ ਇਲੈਕਸ਼ਨ ਹੋਣੀ ਹੁੰਦੀ ਹੈ ਜੀ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਦੀ, ਇਹ ਚੋਣ ਨਿਸ਼ਾਨ ਤੇ ਹੀ ਹੁੰਦੀ ਹੈ।
ਜੀ, ਤੇ ਇਹ ਤੁਸੀਂ ਵੀ ਤਿਆਰੀ ਹੈ ਤੁਹਾਡੀ?
ਸਾਡੀ ਤਾਂ ਹਮੇਸ਼ਾ ਹੀ ਤਿਆਰੀ ਹੈ ਜੀ, ਜਦੋਂ ਲੋਕਾਂ ਦੇ ਕੰਮ ਹਰ ਟਾਈਮ ਕਰਦੇ ਆ ਤੇ ਕੰਮਾਂ ਨਾਲ ਹੀ ਤਿਆਰੀ ਹੁੰਦੀ ਹੈ, ਤੇ ਜਦੋਂ ਵੀ ਅਨਾਉਂਸ ਕਰੇਗਾ ਇਲੈਕਸ਼ਨ ਕਮਿਸ਼ਨ, ਸਾਡੇ ਵੱਲੋਂ ਤਿਆਰੀ ਹੈ।
ਅਮਨ ਜੀ, ਅਮਨ ਜੀ, ਅਮਨ ਜੀ,
ਅਰੋੜਾ ਸਾਹਿਬ, bikram majithia ਦੀ ਜ਼ਮਾਨਤ ਅਰਜ਼ੀ ਫੇਰ ਰੱਦ ਜਿਹੜੀ ਹੈ ਉਹ ਹੋ ਗਈ ਹੈ, ਉਸ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਅਹ, ਜ਼ਮਾਨਤ ਅਰਜ਼ੀ ਪਹਿਲਾਂ ਵੀ ਦੇਣ ਦੀ ਗੱਲ ਕੀਤੀ ਗਈ ਸੀ ਔਰ ਗੱਲ ਅਕਸਰ ਇਹੀ ਗੱਲ ਕਹੀ ਜਾ ਰਹੀ ਸੀ, ਕਹਿੰਦੇ ਕਿ ਜੇ ਕੋਰਟ ਦੇ ਸਹੀ ਹੋਏ ਤਾਂ ਸ਼ਾਇਦ ਜ਼ਮਾਨਤ ਮਿਲ ਜਾਏਗੀ, ਪਰ ਜ਼ਮਾਨਤ ਕੋਰਟ ਨੇ ਨਹੀਂ ਦਿੱਤੀ।
ਆ ਤੇ ਇਸ ਤੋਂ ਬ੍ਰੌਡਲੀ ਪ੍ਰਾਈਮਾ ਫੇਸੀਆ ਇਹੀ ਸਾਬਤ ਹੁੰਦਾ, ਸਿੱਧ ਹੁੰਦਾ ਕਿ ਜੋ ਕੇਸ ਉਹਨਾਂ ਦੇ ਉੱਪਰ ਪਿਆ, ਉਹਦੇ ਵਿੱਚ ਤੱਥ ਨੇ, ਉਹਦੇ ਵਿੱਚ ਫੈਕਟਸ ਨੇ, ਉਹ ਕੇਸ ਸਹੀ ਨੇ। ਜੇ ਉਹ ਸਹੀ ਨੇ ਤਾਂ ਹੀ ਕੋਰਟ ਨੇ, ਮੈਂ ਸਮਝਦਾ ਕਿ ਉਹਨਾਂ ਦੀ ਜ਼ਮਾਨਤ ਅਰਜ਼ੀ ਅਰਜ਼ੀ ਨੂੰ ਖਾਰਜ ਕੀਤਾ ਹੋਏਗਾ।
ਅਮਨ ਜੀ, ਜਦੋਂ ਆਮ ਆਦਮੀ ਪਾਰਟੀ ਵਿਪਕਸ਼ ਹੁੰਦੀ ਸੀ ਤਾਂ ਕਿਸਾਨਾਂ ਦਾ ਮੁਆਵਜ਼ਾ ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਤੱਕ ਮੰਗਿਆ ਜਾਂਦਾ ਸੀਗਾ, ਪਰ ਆਪਣੀ ਸਰਕਾਰ ਆਏ ਨੂੰ ਸਾਢੇ ਤਿੰਨ ਸਾਲ ਹੋ ਗਏ, ਹਜੇ ਮੁਆਵਜ਼ਾ ਪੰਦਰਾਂ ਹਜ਼ਾਰ ਤੇ ਖੜਾ ਹੈ। ਇਹਦਾ ਕੀ ਕਾਰਨ ਹੈ?
ਦੇਖੋ, ਇਹਦੇ ਬਾਰੇ ਮੈਨੂੰ ਤਾਂ ਜਿਹੜਾ ਕੰਸਰਨ ਡਿਪਾਰਟਮੈਂਟ ਹੈ ਖੇਤੀਬਾੜੀ ਜਾਂ ਫਾਈਨੈਂਸ, ਉਹਦੇ ਬਾਰੇ ਕੀ ਰੀਜ਼ਨਸ ਨੇ, ਕਦੇ ਇਹ ਡਿਮਾਂਡ ਸਰਕਾਰ ਕੋਲ ਆਈ ਹੈ ਜਾਂ ਨਹੀਂ ਆਈ, ਉਹਦੇ ਬਾਰੇ ਪੁਖਤਾ ਪਤਾ ਕਰਨ ਤੋਂ ਬਾਅਦ ਹੀ ਮੈਂ ਤੁਹਾਨੂੰ ਕੁਝ ਦੱਸ ਸਕੂੰਗਾ ਕਿ ਕਿਉਂ ਔਰ ਕਿਸ। ਉਹ 'ਚ ਇਹ ਵੀ ਨਹੀਂ ਹੈ ਕਿ ਪੰਦਰਾਂ ਹਜ਼ਾਰ, ਮੇਰੇ ਖਿਆਲ ਜਿੱਥੇ ਤੱਕ ਮੈਨੂੰ ਆਈਡੀਆ ਹੈ, ਮੈਂ ਹੰਡਰਡ ਪਰਸੈਂਟ ਕਨਫਰਮ ਨਹੀਂ, ਪਰ ਜਿੰਨਾ ਮੈਨੂੰ ਆਈਡੀਆ ਹੈ ਉਹ ਡਿਪੈਂਡ ਕਰਦਾ on the quantum of loss, ਕਿ ਫਸਲ ਦਾ ਨੁਕਸਾਨ ਕਿੰਨਾ ਹੋਇਆ ਹੈ। ਉਹ ਚ I think ਦੋ ਤਿੰਨ ਵੇਰੀਏਸ਼ਨਸ ਨੇ, ਦੋ ਤਿੰਨ ਸਲੈਬਸ ਨੇ। ਹੁਣ ਜੇ ਆਪਾਂ ਕਹੀਏ ਵੀ ਸਿਰਫ ਔਰ ਸਿਰਫ ਪੰਦਰਾਂ ਹਜ਼ਾਰ ਹੀ ਹੈ, ਇਸ ਤਰ੍ਹਾਂ ਸ਼ਾਇਦ ਨਾ ਹੋਵੇ। ਫਿਰ ਵੀ let me be doubly sure, ਮੈਨੂੰ ਇੱਕ ਵਾਰੀ ਦੁਬਾਰਾ ਰੀਕਨਫਰਮ ਕਰਨ ਦਿਓ, then I'll get back to you.
Sir Aman ji, ਤੁਸੀਂ ਤੁਸੀਂ ਵਿਧਾਨ ਸਭਾ 'ਚ ਖੁਦ ਮੁੱਦਾ ਚੱਕਦੇ ਹੁੰਦੇ ਸੀ ਕਿਸਾਨਾਂ ਦੇ ਮਾਮਲੇ ਵਿੱਚ ਕਿ ਪੰਜਾਹ ਹਜ਼ਾਰ ਤਾਂ ਮਿਨੀਮਮ ਚਾਹੀਦਾ ਹੈ।
ਅਮਨ ਜੀ,
ਜਿਹੜੀ ਤੁਹਾਡੀ ਸਲੈਬ ਹੈ ਉਹ ਪੰਦਰਾਂ ਹਜ਼ਾਰ ਮੈਕਸਿਮਮ ਹੈ, ਨੋ ਕਿ ਨੋਟ ਕਿ ਲੋਅਰ ਹੈ।
ਪਰ ਮੈਂ ਉਹੀ ਕਹਿ ਰਿਹਾ ਨਹੀਂ, ਮੈਨੂੰ ਇੱਕ ਵਾਰੀ ਪਤਾ ਕਰਨ ਦਿਓ ਨਾ, ਕਦੇ ਅੱਜ ਤੱਕ ਸਾਢੇ ਤਿੰਨ, ਕਿਉਂਕਿ ਨਾ ਮੇਰੇ ਕੋਲ ਡਿਪਾਰਟਮੈਂਟ ਹੈ ਇਹ, ਨਾ ਹੀ ਮੇਰੇ ਨਾਲ ਕਦੇ ਇਹਦੇ ਬਾਰੇ ਕੋਈ ਕਿਸੇ ਦੀ ਵਿਚਾਰ ਚਰਚਾ ਹੋਈ ਹੈ। ਹੁਣ ਜਿਹੜੀ ਚੀਜ਼ ਦਾ ਮੈਂ ਅੱਖੀ ਦੇਖੀ ਨਹੀਂ ਜਾਂ ਕੰਨੀ ਸੁਣੀ ਨਹੀਂ ਹੈਗੀ, ਜਾਂ ਮੇਰੇ ਕੋਲ ਉਹਦੇ ਐਡਮਿਨਿਸਟ੍ਰੇਟਿਵਲੀ ਉਹਦੇ ਫੈਕਟਸ ਕੀ ਨੇ, ਜਦੋਂ ਤੱਕ ਮੇਰੇ ਕੋਲ ਪੂਰੇ ਨਹੀਂ ਆਏ ਤੇ ਮੈਂ ਤੁਹਾਨੂੰ ਕੀ ਜਵਾਬ ਦੇਵਾਂ?
ਅਮਨ ਜੀ, ਤੁਸੀਂ ਕੈਬਨਿਟ ਮਿਨਿਸਟਰ ਹੋਣ ਦੇ ਨਾਲ ਨਾਲ ਪਾਰਟੀ ਦੇ ਪ੍ਰੈਜ਼ੀਡੈਂਟ ਵੀ ਹੋ ਪੰਜਾਬ ਦੇ। ਕੱਲ ਮਿਨਿਸਟਰੀਅਲ ਡਿਪਾਰਟਮੈਂਟ ਦੇ ਵਿੱਚ ਚੇਂਜ ਹੋਇਆ, ਕੀ ਪ੍ਰਧਾਨ ਦੀ ਰਾਏ ਲਈ ਗਈ ਉਸ ਦੇ ਵਿੱਚ?
ਇਹ ਜ਼ਰੂਰੀ ਨਹੀਂ ਹੈ ਜੀ ਕਿ ਮੀਡੀਆ ਦੇ ਵਿੱਚ ਹਰ ਅਸੀਂ ਆਪਦੇ ਅੰਦਰਲੀ ਪਰਿਵਾਰ ਦੀ ਗੱਲ ਹੈ ਜਿਹੜੀ ਉਹ ਸ਼ੇਅਰ ਕਰੀਏ। ਇਹਦਾ ਪ੍ਰੈਰੋਗੇਟਿਵ ਹੈ ਜਿਹੜਾ ਉਹ ਸੋਲਲੀ ਚੀਫ ਮਿਨਿਸਟਰ ਦਾ ਔਰ in consultation with party national convener ਉਹ ਹੁੰਦਾ। ਸੋ ਇਹਦੇ ਬਾਰੇ ਮੈਂ ਸਮਝਦਾ ਕਿ ਉਹਨਾਂ ਦੀ ਵਿਚਾਰ ਚਰਚਾ ਜਿਹੜੀ ਉਹ ਹੋਈ ਹੋਗੀ, ਮੇਰੀ ਕੰਸਲਟੇਸ਼ਨ ਹੋਈ ਕਿ ਨਹੀਂ ਹੋਈ, ਉਹਦੇ ਨਾਲ ਨਾ ਮੇਰੇ ਖਿਆਲ ਤੁਹਾਡਾ ਕੋਈ ਕੰਸਰਨ ਹੋਣਾ ਚਾਹੀਦਾ ਤੇ ਨਾ ਲੋਕਾਂ ਦਾ ਕੰਸਰਨ ਹੋਣਾ ਚਾਹੀਦਾ।
ਅਮਨ ਜੀ, ਵੈਸੇ ਮੁੱਖ
ਪਾਵਰ ਡਿਪਾਰਟਮੈਂਟ ਹੈ ਜਿਹੜਾ, ਇਹ ਟੋਟਲੀ ਪ੍ਰੈਰੋਗੇਟਿਵ ਹੈ ਚੀਫ ਮਿਨਿਸਟਰ ਦਾ ਕਿ ਉਹਨੇ ਕਿਹੜੇ ਮਹਿਕਮੇ ਦਾ ਕੰਮ ਕਿਹੜੇ ਆਪਦੇ ਕੁਲੀਗ ਤੋਂ ਲੈਣਾ।
ਅਮਨ ਜੀ, ਸਟਾਰਟਿੰਗ 'ਚ ਇਹ ਵੀ ਕਿਹਾ ਗਿਆ ਸੀਗਾ ਕਿ ਹਰ ਡਿਪਾਰਟਮੈਂਟ ਰਿਵਿਊ ਕੀਤਾ ਜਾਏਗਾ ਕਿ ਮੰਤਰੀ ਕਿਹੋ ਜਿਹਾ ਕੰਮ ਕਰ ਰਹੇ ਨੇ, ਕਿ ਵਧੀਆ ਕੰਮ ਨਹੀਂ ਹੋ ਰਿਹਾ ਸੀਗਾ ਸ਼ਾਇਦ ਬਿਜਲੀ ਡਿਪਾਰਟਮੈਂਟ 'ਚ, ਇਸ ਕਰਕੇ ਚੇਂਜ ਕੀਤਾ ਕਿ ਕੋਈ ਪ੍ਰਾਇੋਰਟੀ।
ਇਹ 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 ਹਵਾਈ ਗੱਲਾਂ ਦਾ ਮੈਂ ਕਦੇ ਹਵਾਈ ਜਵਾਬ ਨਹੀਂ ਦਿੱਤਾ ਹੈਗਾ। ਇਹਦੇ ਬਾਰੇ ਰਿਵਿਊ ਜੇ ਕਰਨਾ ਹੈ ਤੇ ਉਹ ਪਾਰਟੀ ਪ੍ਰਧਾਨ ਨੇ ਨਹੀਂ ਕਰਨਾ, ਉਹ ਮੁੱਖ ਮੰਤਰੀ ਨੇ ਕਰਨਾ। ਸੋ ਇਹਦੇ ਬਾਰੇ ਬਿਹਤਰ ਜਵਾਬ ਹੈ ਜਿਹੜਾ ਉਹੀ ਦੇ ਸਕਣਗੇ।
ਅਸ਼ਵਨੀ ਸ਼ਰਮਾ ਜੀ ਕਹਿੰਦੇ ਆ ਕਿ ਮੁਰਗੀ ਤੇ ਬੱਕਰੀ ਦੀ ਗੱਲ ਕਰੀ ਗਈ ਸੀਗੀ।
ਹਾਂ,
ਅਸ਼ਵਨੀ ਸ਼ਰਮਾ ਜੀ ਕਹਿੰਦੇ ਨੇ, ਬੀਜੇਪੀ ਦੇ ਪ੍ਰਧਾਨ ਜਿਹੜੇ ਕਾਰਜਕਾਰੀ, ਕਿ ਮੁਰਗੀ ਤੇ ਬੱਕਰੀ ਦਾ ਮੁਆਵਜ਼ਾ ਦੇਣ ਦੀ ਗੱਲ ਕੀਤੀ ਗਈ ਕਿ ਹਾਲੇ ਤੱਕ ਮਿਲਿਆ ਨਹੀਂ ਹੈਗਾ, ਪਹਿਲਾਂ ਵੀ ਨਹੀਂ ਮਿਲਿਆ, ਹੁਣ ਵੀ ਨਹੀਂ ਮਿਲ ਰਿਹਾ ਹੈਗਾ।
ਚਲੋ ਇਸ ਤਰ੍ਹਾਂ ਹੈ ਕਿ ਉਹ ਤਾਂ ਸੀਐਮ ਸਾਹਿਬ ਦੇਖਣਗੇ ਜਾਂ ਕੈਬਨਿਟ ਦੇਖੂਗੀ ਵੀ ਕਿਹਦੇ ਮੁਆਵਜ਼ਾ ਦੇਣਾ, ਕਿਹਦਾ ਨਹੀਂ ਦੇਣਾ, ਕਿਹਦਾ ਕਿੰਨਾ ਦੇਣਾ। ਪਰ ਅਸ਼ਵਨੀ ਸ਼ਰਮਾ ਜੀ ਨੂੰ ਜਿਹੜੇ ਦਸ ਸਾਲ ਪਹਿਲਾਂ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਕਿਸਾਨਾਂ ਦੀ ਇਨਕਮ ਦਸ ਸਾਲਾਂ ਦੇ ਵਿੱਚ ਡਬਲ ਕਰ ਦੂੰਗਾ, ਹੋ ਗਈ ਉਹ? ਆਪਦੇ ਵਾਲੇ ਪਾਸੇ ਧਿਆਨ ਦੇਣਾ ਨਹੀਂ ਹੈਗਾ ਤੇ ਇੱਧਰ ਮੁਰਗੀਆਂ ਤੇ ਬੱਕਰੇ ਜ਼ਿਆਦਾ ਆਈ ਜਾਂਦੇ ਨੇ ਉਹਨਾਂ ਨੂੰ।
ਅਮਨ ਜੀ, ਅਮਨ ਜੀ, ਅਮਨ ਜੀ, ਤੁਸੀਂ ਵੂਮਨ ਇੰਪਾਵਰਮੈਂਟ ਦੀ ਗੱਲ ਕਰਦੇ ਹੋ, ਪਰ ਤੁਹਾਡੀ ਸਰਕਾਰ ਦੇ ਵਿੱਚ ਸਿਰਫ ਵੂਮਨ ਇੱਕ ਮੰਤਰੀ ਹੈ, ਇੱਕ ਚੇਅਰਮੈਨ ਹੈ।
ਹੋਰ ਜੀ ਕੁਝ?
ਚੇਅਰਮੈਨ ਵਿੱਚ ਵੀ ਕੋਈ ਫਾਲਤੂ ਕੋਟਾ ਨਹੀਂ, ਮੰਤਰੀ ਵਿੱਚ ਵੀ ਕੋਈ ਕੋਟਾ ਨਹੀਂ, ਇਹ ਕੀ ਕਾਰਨ ਹੈ ਜੀ?
ਬੜੀ ਜਲਦੀ ਹੀ ਉਹ ਵੀ ਸਾਰਾ ਜੋ ਤੁਸੀਂ ਕਹਿ ਰਹੇ ਹੋ, ਇਹਦੇ ਉੱਪਰ ਵੀ ਇੰਟਰਨਲ ਵਿਚਾਰ ਹੈ ਜਿਹੜਾ ਉਹ ਚੱਲ ਰਿਹਾ ਹੈ। ਬੜੀ ਜਲਦੀ ਹੀ ਸਾਡੀਆਂ ਉਹਨਾਂ ਭੈਣਾਂ ਨੂੰ ਜਿਹੜੀਆਂ ਐਕਟਿਵ ਨੇ ਪੋਲੀਟੀਕਲੀ ਵੀ ਸੋਸ਼ਲੀ, ਉਹਨਾਂ ਨੂੰ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹ ਮਿਲਣਗੀਆਂ।
ਕੈਬਨਿਟ ਸ਼ਾਮਲ ਕਰ ਲਓ ਜੀ।
ਇਹ ਤਾਂ ਪ੍ਰੈਰੋਗੇਟਿਵ ਫਿਰ ਸੀਐਮ ਸਾਹਿਬ ਦਾ ਜੀ, ਤੁਸੀਂ ਕਿਉਂ ਤੁਸੀਂ ਪ੍ਰਧਾਨ ਪ੍ਰਧਾਨ ਸਾਨੂੰ ਸਾਨੂੰ ਸਾਡੀ ਮਹਿਲਾ ਐਮਐਲਏ ਸਾਹਿਬਾਨ ਸਾਹਿਬਾਨ ਨੇ ਮੈਨੂੰ ਹੁਕਮ ਕੀਤਾ ਕਿ ਵੀਰ ਜੀ ਮੈਂ ਬੰਦੇ ਜੁਆਇਨ ਕਰਾਉਣ, ਮੈਂ ਕਿਹਾ ਆਜੋ ਭੈਣੇ।
ਤੁਸੀਂ ਪ੍ਰਧਾਨ ਹੋ ਜੀ ਪਾਰਟੀ ਦੇ, ਪ੍ਰਧਾਨ ਦਾ ਪ੍ਰੋਟੋਕੋਲ ਦੇ ਵਿੱਚ ਰੁਤਬਾ ਵੱਡਾ ਹੁੰਦਾ ਪ੍ਰਧਾਨ ਦਾ।
ਮੇਰੇ ਵੱਲੋਂ ਪਾਰਟੀ ਦੇ ਵਿੱਚ ਅਹੁਦੇਦਾਰੀਆਂ ਦੇ ਲਈ ਕੋਈ ਨਾ ਨਹੀਂ ਹੈਗੀ, ਬਟ ਡੈਫੀਨੇਟਲੀ ਡੈਫੀਨੇਟਲੀ ਸੁਣੋ,
ਪ੍ਰਧਾਨ ਜਿਹੜਾ ਪਾਰਟੀ ਦਾ ਹੁੰਦਾ ਜੀ, ਪ੍ਰੋਟੋਕੋਲ ਦਾ ਸੀਐਮ ਨੂੰ ਵੀ ਲਾਭ ਹੁੰਦਾ ਹੁੰਦਾ, ਪ੍ਰਧਾਨ ਕੋਲ ਏਡੀ ਪਾਵਰ ਹੁੰਦੀ ਆ, ਤੁਸੀਂ ਸੀਐਮ ਦੇ ਜਿਹੜਾ ਹੈਗੇ ਆ।
ਸਾਹਿਲ, ਸਾਹਿਲ,
ਹੁਣ ਤੁਸੀਂ ਪ੍ਰਧਾਨ ਨੂੰ ਪ੍ਰਧਾਨ ਦੀ ਪਾਵਰ ਨਾ ਯਾਦ ਕਰਾਓ, ਮੈਨੂੰ ਸਾਰਾ ਕੁਝ ਪਤਾ ਹੈ, ਠੀਕ ਹੈ ਨਾ? ਜਿੰਨੀ ਦੇਰ ਤੁਹਾਨੂੰ ਸਵਾਲ ਕਰਦੇ ਨੂੰ ਹੋ ਗਏ।
Bikram Majithia ਦੀ ਜ਼ਮਾਨਤ ਅਰਜ਼ੀ ਫਿਰ ਰੱਦ ਜਿਹੜੀ ਹੈ ਉਹ ਹੋ ਗਈ ਹੈ, ਉਸ ਨੂੰ ਕਿੱਦਾਂ ਦੇਖਦੇ ਹੋ?
ਅਮਨ ਜੀ, ਅਮਨ ਜੀ।
ਕਿਉਂਕਿ ਜ਼ਮਾਨਤ ਅਰਜ਼ੀ ਪਹਿਲਾਂ ਵੀ ਦੇਣ ਦੀ ਗੱਲ ਕੀਤੀ ਗਈ ਸੀ ਔਰ ਗੱਲ ਅਕਸਰ ਇਹੀ ਗੱਲ ਕਹੀ ਜਾ ਰਹੀ ਸੀ, ਕਹਿੰਦੇ ਕਿ ਜੇ ਕੋਰਟ ਦੇ ਸਹੀ ਹੋਏ ਤੇ ਸ਼ਾਇਦ ਜ਼ਮਾਨਤ ਮਿਲ ਜਾਏਗੀ, ਪਰ ਜ਼ਮਾਨਤ ਕੋਰਟ ਨੇ ਨਹੀਂ ਦਿੱਤੀ।
ਆ ਤੇ ਇਸ ਤੋਂ ਬ੍ਰੌਡਲੀ ਪ੍ਰਾਈਮਾ ਫੇਸੀਆ ਇਹੀ ਸਾਬਤ ਹੁੰਦਾ, ਸਿੱਧ ਹੁੰਦਾ ਕਿ ਜੋ ਕੇਸ ਉਹਨਾਂ ਦੇ ਉੱਪਰ ਪਿਆ ਉਹਦੇ ਵਿੱਚ ਤੱਥ ਨੇ, ਉਹਦੇ ਵਿੱਚ ਫੈਕਟਸ ਨੇ, ਉਹ ਕੇਸ ਸਹੀ ਨੇ। ਜੇ ਉਹ ਸਹੀ ਨੇ ਤਾਂ ਹੀ ਕੋਰਟ ਨੇ, ਮੈਂ ਸਮਝਦਾ ਕਿ ਉਹਨਾਂ ਦੀ ਜ਼ਮਾਨਤ ਅਰਜ਼ੀ ਅਰਜ਼ੀ ਨੂੰ ਖਾਰਜ ਕੀਤਾ ਹੋਏਗਾ।
ਚੰਡੀਗੜ੍ਹ ਦਾ ਬਾਰਡਰ ਨਹੀਂ ਟੱਪੇ ਹੋਣੇ, ਕਹਿੰਦੇ ਫੋਨ ਆ ਗਿਆ ਕਿ ਘਰ ਵਾਪਸੀ ਕਰੋ, ਔਰ ਜਦੋਂ ਅੰਮ੍ਰਿਤਸਰ ਪਹੁੰਚੇ ਉਹ ਸਿੱਧਾ ਘਰ ਨਹੀਂ ਗਏ, ਕਹਿੰਦੇ ਰਾਜਕੁਮਾਰ ਵੇਰਕਾ ਦੇ ਘਰ ਗਏ ਤੇ ਉੱਥੇ ਘਰ ਵਾਪਸੀ ਕੀਤੀ ਹੈ। ਔਰ ਰਾਜਕੁਮਾਰ ਵੇਰਕਾ ਕਹਿੰਦੇ ਹੋਏ ਨਜ਼ਰ ਆਏ, ਕਹਿੰਦੇ ਆਮ ਆਦਮੀ ਪਾਰਟੀ ਨੇ ਜਬਰਨ ਜੁਆਇਨਿੰਗ ਕਰਾਈ ਸੀ।
ਦੇਖੋ, ਇਸ ਤਰ੍ਹਾਂ ਹੈ ਕਿ ਮੇਰੇ ਕੋਲ ਸਾਡੇ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਮੇਅਰ ਨੇ ਮੋਤੀ ਭਾਟੀਆ ਜੀ, ਮੇਰੇ ਕੋਲ ਉਹਨਾਂ ਦਾ ਫੋਨ ਆਇਆ ਕਿ ਜੀ ਦੋ ਐਮਸੀ ਖੁਦ ਆਪ ਜੁਆਇਨ ਕਰਨਾ ਚਾਹੁੰਦੇ ਨੇ, ਤੁਹਾਡੇ ਕੋਲੇ ਅਸੀਂ ਲੈ ਆਉਣਾ ਚਾਹੁੰਦੇ ਨੇ।
ਜੀ।
ਮੈਂ ਕਿਹਾ ਜੀ ਆਇਆਂ ਨੂੰ।
ਹੂੰ
ਆ ਗਏ, ਇੱਥੋਂ ਜੁਆਇਨ ਆਪਦੀ ਖੁਸ਼ੀ ਨਾਲ ਹੋ ਕੇ ਗਏ ਨੇ ਔਰ ਕਿਹਾ ਕਿ ਜੀ ਅਸੀਂ ਕੰਮ ਕਰਾਂਗੇ ਪਾਰਟੀ ਲਈ, ਆਪਦੇ ਸ਼ਹਿਰ ਦੀ, ਆਪਦੇ ਵਾਰਡਾਂ ਦੇ ਲਈ। ਉਸ ਤੋਂ ਮਗਰੋਂ ਜਿਵੇਂ ਤੁਸੀਂ ਮੈਨੂੰ ਵੀ ਰਾਤੀ ਮਿਲਿਆ ਤੇ ਬਾਰਾਂ ਇੱਕ ਵਜੇ ਕੋਈ ਪੋਸਟ ਪੂਸਟ ਜੀ ਆਈ, ਉਹ ਪਈ ਦੇਖੀ। ਦੇਖੋ, ਇਸ ਤਰ੍ਹਾਂ ਹੁੰਦਾ ਕਿ ਸਮਾਜ ਦੇ ਵਿੱਚ ਵੀ ਤੇ ਰਾਜਨੀਤੀ ਦੇ ਵਿੱਚ ਵੀ ਹਰ ਤਰ੍ਹਾਂ ਦਾ ਬੰਦਾ ਹੁੰਦਾ ਹੈ।
ਸਮਾਜ ਦੇ ਵਿੱਚ ਵੀ, ਰਾਜਨੀਤੀ ਦੇ ਵਿੱਚ ਵੀ ਹਰ ਤਰ੍ਹਾਂ ਦਾ ਬੰਦਾ ਹੁੰਦਾ, ਕੋਈ ਜ਼ਬਾਨ ਦਾ ਪੱਕਾ ਹੁੰਦਾ, ਕੋਈ ਸਟੈਂਡ ਦਾ ਪੱਕਾ ਹੁੰਦਾ ਤੇ ਕਈ ਇਹੋ ਜਿਹੇ ਹੁੰਦੇ ਨੇ ਜਿਹੜੇ ਥਾਲੀ ਦੇ ਬੈਂਗਣ ਵਾਂਗੂ ਜਿੱਧਰ ਨੂੰ ਮਾੜੀ ਝੋਲ ਪੈ ਗਈ ਉਧਰ ਨੂੰ ਰੁੜ ਗਏ। ਸੋ ਇਹੋ ਜਿਹਿਆਂ ਦਾ ਨਾ ਇੱਧਰ ਕੋਈ ਵੈਲਿਊ ਹੁੰਦੀ ਹੈ, ਨਾ ਉੱਧਰ ਕੋਈ ਵੈਲਿਊ ਹੁੰਦੀ ਹੈ। ਇੱਥੇ ਆਪ ਆ ਕੇ ਪਾਰਟੀ ਆਫਿਸ ਦੇ ਵਿੱਚ ਸ਼ਾਮਲ ਹੋ ਕੇ ਗਏ ਨੇ ਤਿੰਨ ਸੌ ਕਿਲੋਮੀਟਰ ਦੂਰੋਂ, ਤੇ ਉੱਥੋਂ ਉਹ ਰਾਜਕੁਮਾਰ ਵੇਰਕਾ ਦੇ ਘਰ ਗਏ ਨੇ ਕਿ ਰਾਜਕੁਮਾਰ ਉਹਨਾਂ ਦੇ ਵੇਰਕਾ ਦੇ ਘਰੇ ਗਿਆ। ਇਹ ਤਾਂ ਖੈਰ ਤੁਸੀਂ ਦੱਸ ਰਹੇ ਹੋ ਮੈਨੂੰ, ਪਰ ਸਵਾਲ ਇਹ ਹੈ ਵੀ ਸਟੈਂਡ ਹੈ ਜਿਹੜਾ, ਪਰ ਉਹਦੇ ਨਾਲ ਜਿਹੜੇ ਜਿਹੜੇ ਇੰਨੇ ਸਟੈਂਡ ਦੇ ਕੱਚੇ ਨੇ, ਉਹਨਾਂ ਤੋਂ ਮੈਂ ਸਮਝਦਾ ਕਿ ਇੱਧਰ ਵੀ ਕੁਝ ਨਹੀਂ ਸੰਵਰਨਾ ਸੀਗਾ। ਸੋ ਇਹ ਤਾਂ ਜੋ ਹੁੰਦਾ ਜਿਵੇਂ ਹੁੰਦਾ ਠੀਕ ਹੀ ਹੈ। ਹਾਂਜੀ, ਹੋਰ
ਠੀਕ ਹੈ ਜੀ।
ਬਸ ਜੀ, ਚਲੋ।
ਆਪਣੇ ਫਲੱਡ ਨੂੰ ਲੈ ਕੇ ਜੀ ਬੜੇ ਹਾਲਾਤ ਜਿਹੜੇ ਬੜੇ ਖਰਾਬ ਹੋਏ ਨੇ, ਉਹਦੇ ਵਾਸਤੇ ਕੀ ਚੱਲੇ ਕੋਈ
ਸਰਕਾਰ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਹੋਏ ਨੇ। ਸਾਰੀ civil administration, police administration, in fact ਸਾਡੇ ਜਿਹੜੇ ਮਿਨਿਸਟਰਸ, ਐਮਐਲਏਜ਼ ਔਰ ਸਾਡੇ ਪਾਰਟੀ ਵਰਕਰਸ ਔਰ ਅਹੁਦੇਦਾਰ ਵੀ ਨੇ, ਉਹਨਾਂ ਨੂੰ ਵੀ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ। ਮੈਂ ਸਮਝਦਾ ਕਿ ਇੰਤਜ਼ਾਮ ਪੁਖਤਾ ਨੇ, ਪਰ ਕਿਉਂਕਿ ਕਈ ਦਿਨਾਂ ਦੀ ਬਾਰਿਸ਼ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਉੱਪਰਲੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਪੈ ਰਹੀ ਹੈ, ਉਹਦੇ ਕਰਕੇ ਕੁਝ ਏਰੀਆਜ਼ ਦੇ ਵਿੱਚ ਹਾਲਾਤ ਗੰਭੀਰ ਬਣੇ ਹੋਏ ਨੇ, ਪਰ as of now situation is under control ਜੀ।
ਪ੍ਰਧਾਨ ਸਾਹਿਬ, ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਗਈ ਆ ਬਲਾਕ ਸੰਮਤੀ ਦੀ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ, ਕੀ ਇਹ ਸਰਪੰਚਾਂ ਦੇ ਜਿਹੜੇ ਹੈਗੇ ਪੈਟਰਨ ਤੇ ਲੜੋਗੇ ਜਾਂ ਜਿਵੇਂ ਉਹਨਾਂ ਨੂੰ ਕਿਹਾ ਸੀ ਪਿੰਡ ਵਾਲੇ ਜਿਵੇਂ ਚੁਣਦੇ, ਜਾਂ ਚੋਣ ਨਿਸ਼ਾਨ ਤੇ ਲੜੋਗੇ?
ਅਮਨ ਜੀ, ਅਮਨ ਜੀ, ਜਦੋਂ ਤੁਸੀਂ ਵਿਪਕਸ਼ ਹੁੰਦੇ, ਅਮਨ ਜੀ, ਜਦੋਂ ਤੁਸੀਂ ਵਿਪਕਸ਼,
ਨਹੀਂ, ਇਹ ਜਿਹੜੀ ਇਲੈਕਸ਼ਨ ਹੋਣੀ ਹੁੰਦੀ ਹੈ ਜੀ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਦੀ, ਇਹ ਚੋਣ ਨਿਸ਼ਾਨ ਤੇ ਹੀ ਹੁੰਦੀ ਹੈ।
ਜੀ, ਤੇ ਇਹ ਤੁਸੀਂ ਦੀ ਤਿਆਰੀ ਆ ਤੁਹਾਡੀ?
ਸਾਡੀ ਤਾਂ ਹਮੇਸ਼ਾ ਹੀ ਤਿਆਰੀ ਹੈ ਜੀ, ਜਦੋਂ ਲੋਕਾਂ ਦੇ ਕੰਮ ਹਰ ਟਾਈਮ ਕਰਦੇ ਆ ਤੇ ਕੰਮਾਂ ਨਾਲ ਹੀ ਤਿਆਰੀ ਹੁੰਦੀ ਹੈ, ਤੇ ਜਦੋਂ ਵੀ ਅਨਾਉਂਸ ਕਰੇਗਾ ਇਲੈਕਸ਼ਨ ਕਮਿਸ਼ਨ, ਸਾਡੇ ਵੱਲੋਂ ਤਿਆਰੀ ਹੈ।
ਅਮਨ ਜੀ, ਅਮਨ ਜੀ, ਅਮਨ ਜੀ,
ਅਰੋੜਾ ਸਾਹਿਬ, bikram majithia ਦੀ ਜ਼ਮਾਨਤ ਅਰਜ਼ੀ ਫੇਰ ਰੱਦ ਜਿਹੜੀ ਹੈ ਉਹ ਹੋ ਗਈ ਹੈ, ਉਸ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਜ਼ਮਾਨਤ ਅਰਜ਼ੀ ਪਹਿਲਾਂ ਵੀ ਦੇਣ ਦੀ ਗੱਲ ਕੀਤੀ ਗਈ ਸੀ ਔਰ ਗੱਲ ਅਕਸਰ ਇਹੀ ਗੱਲ ਕਹੀ ਜਾ ਰਹੀ ਸੀ, ਕਹਿੰਦੇ ਕਿ ਜੇ ਕੋਰਟ ਦੇ ਸਹੀ ਹੋਏ ਤੇ ਸ਼ਾਇਦ ਜ਼ਮਾਨਤ ਮਿਲ ਜਾਏਗੀ, ਪਰ ਜ਼ਮਾਨਤ ਕੋਰਟ ਨੇ ਨਹੀਂ ਦਿੱਤੀ।
ਹਾਂ, ਤੇ ਇਸ ਤੋਂ ਬ੍ਰੌਡਲੀ ਪ੍ਰਾਈਮਾ ਫੇਸੀਆ ਇਹੀ ਸਾਬਤ ਹੁੰਦਾ, ਸਿੱਧ ਹੁੰਦਾ ਕਿ ਜੋ ਕੇਸ ਉਹਨਾਂ ਦੇ ਉੱਪਰ ਪਿਆ ਉਹਦੇ ਵਿੱਚ ਤੱਥ ਨੇ, ਉਹਦੇ ਵਿੱਚ ਫੈਕਟਸ ਨੇ, ਉਹ ਕੇਸ ਸਹੀ ਨੇ। ਜੇ ਉਹ ਸਹੀ ਨੇ ਤਾਂ ਹੀ ਕੋਰਟ ਨੇ, ਮੈਂ ਸਮਝਦਾ ਕਿ ਉਹਨਾਂ ਦੀ ਜ਼ਮਾਨਤ ਅਰਜ਼ੀ ਅਰਜ਼ੀ ਨੂੰ ਖਾਰਜ ਕੀਤਾ ਹੋਏਗਾ।
ਅਮਨ ਜੀ, ਜਦੋਂ ਆਮ ਆਦਮੀ ਪਾਰਟੀ ਵਿਪਕਸ਼ ਹੁੰਦੀ ਸੀਗੀ ਤਾਂ ਕਿਸਾਨਾਂ ਦਾ ਮੁਆਵਜ਼ਾ ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਰੁਪਏ ਮੰਗਿਆ ਜਾਂਦਾ ਸੀਗਾ, ਪਰ ਆਪਣੀ ਸਰਕਾਰ ਆਏ ਨੂੰ ਸਾਢੇ ਤਿੰਨ ਸਾਲ ਹੋ ਗਏ, ਹਜੇ ਮੁਆਵਜ਼ਾ ਪੰਦਰਾਂ ਹਜ਼ਾਰ ਤੇ ਖੜਾ ਹੈ। ਇਹਦਾ ਕੀ ਕਾਰਨ ਹੈ?
ਦੇਖੋ, ਇਹਦੇ ਬਾਰੇ ਮੈਨੂੰ ਤਾਂ ਜਿਹੜਾ ਕੰਸਰਨ ਡਿਪਾਰਟਮੈਂਟ ਹੈ ਖੇਤੀਬਾੜੀ ਜਾਂ ਫਾਈਨੈਂਸ, ਉਹਦੇ ਬਾਰੇ ਕੀ ਰੀਜ਼ਨਸ ਨੇ, ਕਦੇ ਇਹ ਡਿਮਾਂਡ ਸਰਕਾਰ ਕੋਲ ਆਈ ਹੈ ਜਾਂ ਨਹੀਂ ਆਈ, ਉਹਦੇ ਬਾਰੇ ਪੁਖਤਾ ਪਤਾ ਕਰਨ ਤੋਂ ਬਾਅਦ ਹੀ ਮੈਂ ਤੁਹਾਨੂੰ ਕੁਝ ਦੱਸ ਸਕੂੰਗਾ ਕਿ ਕਿਉਂ ਔਰ ਕਿਸ। ਉਹ 'ਚ ਇਹ ਵੀ ਨਹੀਂ ਹੈ ਕਿ ਪੰਦਰਾਂ ਹਜ਼ਾਰ, ਮੇਰੇ ਖਿਆਲ ਜਿੱਥੇ ਤੱਕ ਮੈਨੂੰ ਆਈਡੀਆ ਹੈ ਮੈਂ ਹੰਡਰਡ ਪਰਸੈਂਟ ਕਨਫਰਮ ਨਹੀਂ, ਪਰ ਜਿੰਨਾ ਮੈਨੂੰ ਆਈਡੀਆ ਹੈ, ਉਹ ਡਿਪੈਂਡ ਕਰਦਾ on the quantum of loss, ਕਿ ਫਸਲ ਦਾ ਨੁਕਸਾਨ ਕਿੰਨਾ ਹੋਇਆ ਹੈ। ਉਹ ਚ I think ਦੋ ਤਿੰਨ ਵੇਰੀਏਸ਼ਨਸ ਨੇ, ਦੋ ਤਿੰਨ ਸਲੈਬਸ ਨੇ। ਹੁਣ ਜੇ ਆਪਾਂ ਕਹੀਏ ਵੀ ਸਿਰਫ ਔਰ ਸਿਰਫ ਪੰਦਰਾਂ ਹਜ਼ਾਰ ਹੀ ਹੈ, ਇਸ ਤਰ੍ਹਾਂ ਸ਼ਾਇਦ ਨਾ ਹੋਵੇ। ਫਿਰ ਵੀ let me be doubly sure, ਮੈਨੂੰ ਇੱਕ ਵਾਰੀ ਦੁਬਾਰਾ ਰੀਕਨਫਰਮ ਕਰਨ ਦਿਓ, then I'll get back to you.
Sir Aman ji, ਤੁਸੀਂ ਤੁਸੀਂ ਵਿਧਾਨ ਸਭਾ 'ਚ ਖੁਦ ਮੁੱਦਾ ਚੱਕਦੇ ਹੁੰਦੇ ਸੀ ਕਿਸਾਨਾਂ ਦੇ ਮਾਮਲੇ ਵਿੱਚ ਕਿ ਪੰਜਾਹ ਹਜ਼ਾਰ ਤਾਂ ਮਿਨੀਮਮ ਚਾਹੀਦਾ ਹੈ।
ਅਮਨ ਜੀ,
ਜਿਹੜੀ ਤੁਹਾਡੀ ਸਲੈਬ ਹੈ, ਉਹ ਪੰਦਰਾਂ ਹਜ਼ਾਰ ਮੈਕਸਿਮਮ ਹੈ, ਨੋ ਕਿ ਨੋਟ ਕਿ ਲੋਅਰ ਹੈ।
ਪਰ ਮੈਂ ਉਹੀ ਕਹਿ ਰਿਹਾ, ਨਹੀਂ, ਮੈਨੂੰ ਇੱਕ ਵਾਰੀ ਪਤਾ ਕਰਨ ਦੋ ਨਾ। ਕਦੇ ਅੱਜ ਤੱਕ ਸਾਢੇ ਤਿੰਨ, ਕਿਉਂਕਿ ਨਾ ਮੇਰੇ ਕੋਲ ਡਿਪਾਰਟਮੈਂਟ ਹੈ ਇਹ, ਨਾ ਹੀ ਮੇਰੇ ਨਾਲ ਕਦੇ ਇਹਦੇ ਬਾਰੇ ਕੋਈ ਕਿਸੇ ਦੀ ਵਿਚਾਰ ਚਰਚਾ ਹੋਈ ਹੈ। ਹੁਣ ਜਿਹੜੀ ਚੀਜ਼ ਦਾ ਮੈਂ ਅੱਖੀ ਦੇਖੀ ਨਹੀਂ ਜਾਂ ਕੰਨੀ ਸੁਣੀ ਨਹੀਂ ਹੈਗੀ, ਜਾਂ ਮੇਰੇ ਕੋਲ ਉਹਦੇ ਐਡਮਿਨਿਸਟ੍ਰੇਟਿਵਲੀ ਉਹਦੇ ਫੈਕਟਸ ਕੀ ਨੇ, ਜਦੋਂ ਤੱਕ ਮੇਰੇ ਕੋਲ ਪੂਰੇ ਨਹੀਂ ਆਏ ਤੇ ਮੈਂ ਤੁਹਾਨੂੰ ਕੀ ਜਵਾਬ ਦੇਵਾਂ?
ਅਮਨ ਜੀ, ਤੁਸੀਂ ਕੈਬਨਿਟ ਮਿਨਿਸਟਰ ਹੋਣ ਦੇ ਨਾਲ ਨਾਲ ਪਾਰਟੀ ਦੇ ਪ੍ਰੈਜ਼ੀਡੈਂਟ ਵੀ ਹੋ ਪੰਜਾਬ ਦੇ। ਕੱਲ ਮਿਨਿਸਟਰੀਅਲ ਡਿਪਾਰਟਮੈਂਟ ਦੇ ਵਿੱਚ ਚੇਂਜ ਹੋਇਆ, ਕੀ ਪ੍ਰਧਾਨ ਦੀ ਰਾਏ ਲਈ ਗਈ ਉਸ ਦੇ ਨਾਲ?
ਇਹ ਜ਼ਰੂਰੀ ਨਹੀਂ ਹੈ ਜੀ ਕਿ ਮੀਡੀਆ ਦੇ ਵਿੱਚ ਹਰ ਅਸੀਂ ਆਪਦੇ ਅੰਦਰਲੀ ਪਰਿਵਾਰ ਦੀ ਗੱਲ ਹੈ ਜਿਹੜੀ ਉਹ ਸ਼ੇਅਰ ਕਰੀਏ। ਇਹਦਾ ਪ੍ਰੈਰੋਗੇਟਿਵ ਹੈ ਜਿਹੜਾ ਉਹ ਸੋਲਲੀ ਚੀਫ ਮਿਨਿਸਟਰ ਦਾ ਔਰ in consultation with party national convener ਉਹ ਹੁੰਦਾ। ਸੋ ਇਹਦੇ ਬਾਰੇ ਮੈਂ ਸਮਝਦਾ ਕਿ ਉਹਨਾਂ ਦੀ ਵਿਚਾਰ ਚਰਚਾ ਜਿਹੜੀ ਉਹ ਹੋਈ ਹੋਗੀ, ਮੇਰੀ ਕੰਸਲਟੇਸ਼ਨ ਹੋਈ ਕਿ ਨਹੀਂ ਹੋਈ, ਉਹਦੇ ਨਾਲ ਨਾ ਮੇਰੇ ਖਿਆਲ ਤੁਹਾਡਾ ਕੋਈ ਕੰਸਰਨ ਹੋਣਾ ਚਾਹੀਦਾ ਤੇ ਨਾ ਲੋਕਾਂ ਦਾ ਕੰਸਰਨ ਹੋਣਾ ਚਾਹੀਦਾ।
ਅਮਨ ਜੀ,
ਪਾਵਰ ਡਿਪਾਰਟਮੈਂਟ ਹੈ ਜਿਹੜਾ, ਇਹ ਟੋਟਲੀ ਪ੍ਰੈਰੋਗੇਟਿਵ ਹੈ ਚੀਫ ਮਿਨਿਸਟਰ ਦਾ ਕਿ ਉਹਨੇ ਕਿਹੜੇ ਮਹਿਕਮੇ ਦਾ ਕੰਮ ਕਿਹੜੇ ਆਪਦੇ ਕੁਲੀਗ ਤੋਂ ਲੈਣਾ।
ਅਮਨ ਜੀ, ਸਟਾਰਟਿੰਗ 'ਚ ਇਹ ਵੀ ਕਿਹਾ ਗਿਆ ਸੀਗਾ ਕਿ ਹਰ ਡਿਪਾਰਟਮੈਂਟ ਰਿਵਿਊ ਕੀਤਾ ਜਾਏਗਾ ਕਿ ਮੰਤਰੀ ਕਿਹੋ ਜਿਹਾ ਕੰਮ ਕਰ ਰਹੇ ਨੇ, ਕਿ ਵਧੀਆ ਕੰਮ ਨਹੀਂ ਹੋ ਰਿਹਾ ਸੀਗਾ ਸ਼ਾਇਦ ਬਿਜਲੀ ਡਿਪਾਰਟਮੈਂਟ 'ਚ, ਇਸ ਕਰਕੇ ਚੇਂਜ ਕੀਤਾ ਗਿਆ ਕੋਈ ਪ੍ਰਾਇੋਰਟੀ?
ਇਹ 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 ਹਵਾਈ ਗੱਲਾਂ ਦਾ ਮੈਂ ਕਦੇ ਹਵਾਈ ਜਵਾਬ ਨਹੀਂ ਦਿੱਤਾ ਹੈਗਾ। ਇਹਦੇ ਬਾਰੇ ਰਿਵਿਊ ਜੇ ਕਰਨਾ ਹੈ ਤੇ ਉਹ ਪਾਰਟੀ ਪ੍ਰਧਾਨ ਨੇ ਨਹੀਂ ਕਰਨਾ, ਉਹ ਮੁੱਖ ਮੰਤਰੀ ਨੇ ਕਰਨਾ। ਸੋ ਇਹਦੇ ਬਾਰੇ ਬਿਹਤਰ ਜਵਾਬ ਹੈ ਜਿਹੜਾ ਉਹੀ ਦੇ ਸਕਣਗੇ।
ਅਸ਼ਵਨੀ ਸ਼ਰਮਾ ਜੀ ਕਹਿੰਦੇ ਆ ਕਿ ਮੁਰਗੀ ਤੇ ਬੱਕਰੀ ਦੀ ਗੱਲ ਕਰੀ ਗਈ ਸੀਗੀ।
ਹਾਂ,
ਅਸ਼ਵਨੀ ਸ਼ਰਮਾ ਜੀ ਕਹਿੰਦੇ ਨੇ, ਬੀਜੇਪੀ ਦੇ ਪ੍ਰਧਾਨ ਦੇ ਕਾਰਜਕਾਰੀ, ਕਿ ਮੁਰਗੀ ਤੇ ਬੱਕਰੀ ਦਾ ਮੁਆਵਜ਼ਾ ਦੇਣ ਦੀ ਗੱਲ ਕੀਤੀ ਗਈ ਕਿ ਹਾਲੇ ਤੱਕ ਮਿਲਿਆ ਨਹੀਂ ਹੈਗਾ, ਪਹਿਲਾਂ ਵੀ ਨਹੀਂ ਮਿਲਿਆ, ਹੁਣ ਵੀ ਨਹੀਂ ਮਿਲ ਰਿਹਾ ਹੈਗਾ।
ਚਲੋ ਇਸ ਤਰ੍ਹਾਂ ਹੈ ਕਿ ਉਹ ਤਾਂ ਸੀਐਮ ਸਾਹਿਬ ਦੇਖਣਗੇ ਜਾਂ ਕੈਬਨਿਟ ਦੇਖੂਗੀ ਵੀ ਕਿਹਦੇ ਮੁਆਵਜ਼ਾ ਦੇਣਾ, ਕਿਹਦਾ ਨਹੀਂ ਦੇਣਾ, ਕਿਹਦਾ ਕਿੰਨਾ ਦੇਣਾ। ਪਰ ਅਸ਼ਵਨੀ ਸ਼ਰਮਾ ਜੀ ਨੂੰ ਜਿਹੜੇ ਦਸ ਸਾਲ ਪਹਿਲਾਂ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਕਿਸਾਨਾਂ ਦੀ ਇਨਕਮ ਦਸ ਸਾਲਾਂ ਦੇ ਵਿੱਚ ਡਬਲ ਕਰ ਦੂੰਗਾ, ਹੋ ਗਈ ਉਹ? ਆਪਦੇ ਵਾਲੇ ਪਾਸੇ ਧਿਆਨ ਦੇਣਾ ਨਹੀਂ ਹੈਗਾ ਤੇ ਇੱਧਰ ਮੁਰਗੀਆਂ ਤੇ ਬੱਕਰੇ ਜ਼ਿਆਦਾ ਆਈ ਜਾਂਦੇ ਨੇ ਉਹਨਾਂ ਨੂੰ।
ਅਮਨ ਜੀ, ਅਮਨ ਜੀ, ਅਮਨ ਜੀ, ਤੁਸੀਂ ਵੂਮਨ ਇੰਪਾਵਰਮੈਂਟ ਦੀ ਗੱਲ ਕਰਦੇ ਹੋ, ਪਰ ਤੁਹਾਡੀ ਸਰਕਾਰ ਦੇ ਵਿੱਚ ਸਿਰਫ ਵੂਮਨ ਇੱਕ ਮੰਤਰੀ ਹੈ, ਇੱਕ ਚੇਅਰਮੈਨ ਹੈ।
ਹੋਰ ਜੀ ਕੁਝ?
ਚੇਅਰਮੈਨੀ ਵਿੱਚ ਵੀ ਕੋਈ ਫਾਲਤੂ ਕੋਟਾ ਨਹੀਂ, ਮੰਤਰੀ ਵਿੱਚ ਵੀ ਕੋਈ ਕੋਟਾ ਨਹੀਂ, ਇਹ ਕੀ ਕਾਰਨ ਹੈ ਜੀ?
ਬੜੀ ਜਲਦੀ ਹੀ ਉਹ ਵੀ ਸਾਰਾ ਜੋ ਤੁਸੀਂ ਕਹਿ ਰਹੇ ਹੋ, ਇਹਦੇ ਉੱਪਰ ਵੀ ਇੰਟਰਨਲ ਵਿਚਾਰ ਹੈ ਜਿਹੜਾ ਉਹ ਚੱਲ ਰਿਹਾ ਹੈ। ਬੜੀ ਜਲਦੀ ਹੀ ਸਾਡੀਆਂ ਉਹਨਾਂ ਭੈਣਾਂ ਨੂੰ ਜਿਹੜੀਆਂ ਐਕਟਿਵ ਨੇ ਪੋਲੀਟੀਕਲੀ ਵੀ ਸੋਸ਼ਲੀ, ਉਹਨਾਂ ਨੂੰ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹ ਮਿਲਣਗੀਆਂ।
ਕੈਬਨਿਟ ਸ਼ਾਮਲ ਕਰ ਲਓ ਜੀ।
ਇਹ ਤਾਂ ਪ੍ਰੈਰੋਗੇਟਿਵ ਫਿਰ ਸੀਐਮ ਸਾਹਿਬ ਦਾ ਜੀ। ਤੁਸੀਂ ਕਿਉਂ ਤੁਸੀਂ ਪ੍ਰਧਾਨ ਪ੍ਰਧਾਨ ਸਾਨੂੰ ਸਾਨੂੰ ਸਾਡੀ ਮਹਿਲਾ ਐਮਐਲਏ ਸਾਹਿਬਾਨ ਸਾਹਿਬਾਨ ਨੇ ਮੈਨੂੰ ਹੁਕਮ ਕੀਤਾ ਕਿ ਵੀਰ ਜੀ ਮੈਂ ਬੰਦੇ ਜੁਆਇਨ ਕਰਾਉਣ, ਮੈਂ ਕਿਹਾ ਆਜੋ ਭੈਣੇ।
ਤੁਸੀਂ ਪ੍ਰਧਾਨ ਹੋ ਜੀ ਪਾਰਟੀ ਦੇ, ਪ੍ਰਧਾਨ ਦਾ ਪ੍ਰੋਟੋਕੋਲ ਦੇ ਵਿੱਚ ਰੁਤਬਾ ਵੱਡਾ ਹੁੰਦਾ ਪ੍ਰਧਾਨ ਦਾ।
ਮੇਰੇ ਵੱਲੋਂ ਪਾਰਟੀ ਦੇ ਵਿੱਚ ਅਹੁਦੇਦਾਰੀਆਂ ਦੇ ਲਈ ਕੋਈ ਨਾ ਨਹੀਂ ਹੈਗੀ, ਬਟ ਡੈਫੀਨੇਟਲੀ ਡੈਫੀਨੇਟਲੀ ਸੁਣੋ,
ਪ੍ਰਧਾਨ ਜਿਹੜਾ ਪਾਰਟੀ ਦਾ ਹੁੰਦਾ ਜੀ, ਪ੍ਰੋਟੋਕੋਲ ਦਾ ਸੀਐਮ ਨੂੰ ਵੀ ਲਾਭ ਹੁੰਦਾ ਹੁੰਦਾ, ਪ੍ਰਧਾਨ ਕੋਲ ਐਡੀ ਪਾਵਰ ਹੁੰਦੀ ਆ।
ਹੁਣ ਤੁਸੀਂ ਪ੍ਰਧਾਨ ਨੂੰ ਪ੍ਰਧਾਨ ਦੀ ਪਾਵਰ ਨਾ ਯਾਦ ਕਰਾਓ, ਮੈਨੂੰ ਸਾਰਾ ਕੁਝ ਪਤਾ ਹੈ, ਠੀਕ ਹੈ ਨਾ? ਜਿੰਨੀ ਦੇਰ ਤੁਹਾਨੂੰ ਸਵਾਲ ਕਰਦੇ ਨੂੰ ਹੋ ਗਏ।